ਅਧਿਆਪਕ ਸਾਹਿਬਾਨ, ਪਿਆਰੇ ਬੱਚੋ, ਅਹ ਸਭ ਤੋਂ ਪਹਿਲਾਂ ਆਪਾਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਕੁਰਾਹੇ ਜਾ ਰਹੀ ਪਬਲਿਕ ਨੂੰ ਰਾਹੇ ਪਾ ਰਹੇ ਹੋ। ਬਹੁਤ ਨੇਕ ਨਾਮੀ ਦਾ ਕੰਮ ਹੈ ਜਿਹੜਾ ਤੁਹਾਡਾ, ਉਹ ਤੁਸੀਂ ਕਰ ਰਹੇ ਹੋ। ਪਰਮਾਤਮਾ ਤੁਹਾਡੀਆਂ ਲੰਮੀਆਂ ਉਮਰ ਕਰਨ ਤੇ ਬਲ ਬਖਸ਼ਣ। ਅੱਗੇ ਹੋਰ ਸਕੂਲਾਂ ਵਿੱਚ ਵੀ ਜਾ ਕੇ ਜਿਹੜੇ ਬੱਚੇ ਕੁਰਾਹੇ ਪੈਣ ਜਾ ਰਹੇ ਆ, ਉਹਨਾਂ ਨੂੰ ਸਹੀ ਰਾਹ ਤੇ ਲੈ ਕੇ ਆਓ। ਬਹੁਤ ਵਧੀਆ ਤੁਹਾਡਾ ਉਪਰਾਲਾ ਹੈ। ਤੇ ਬੱਚਿਓ, ਆਪਾਂ ਵੀ ਅੱਜ ਪ੍ਰਣ ਕਰੀਏ ਕਿ ਜੇ ਇਹਨਾਂ ਨੇ ਨਾਟਕ ਦਿਖਾਇਆ ਹੈ, ਵਾਕਈ ਉਹ ਸੱਚੀ ਘਟਨਾ ਹਰ ਪਿੰਡ 'ਚ ਹੋ ਰਹੀ ਹੈ। ਮੈਂ ਵੀ ਵੇਖੀ ਐਸੇ ਤਰ੍ਹਾਂ ਦੀ ਇਹ ਘਟਨਾ, ਦਿਲ ਨੂੰ ਹਲੂਣ ਕੇ ਰੱਖ ਦਿੱਤਾ ਉਸ ਘਟਨਾ ਨੇ। ਤੇ ਪਿਆਰੇ ਬੱਚੋ, ਪਰਮਾਤਮਾ ਉਹ ਦਿਨ ਸਾਡੇ ਪਰਿਵਾਰ ਨੂੰ ਨਾ ਦਿਖਾਵੇ, ਤੁਹਾਡੇ ਘਰਾਂ ਦੇ ਵਿੱਚ ਵੀ ਇਸ ਤਰ੍ਹਾਂ ਦੀਆਂ ਸਮੱਸਿਆਵਾਂ ਨਾ ਆਉਣ, ਤਾਂ ਜੋ ਆਪਾਂ ਵੀ ਇੱਕ ਹੈਪੀ ਦੀ ਜ਼ਿੰਦਗੀ ਵਾਂਗੂ ਆਪਣੀ ਜ਼ਿੰਦਗੀ ਖਰਾਬ ਕਰ ਲਈਏ। ਬੱਚਿਓ ਦੇਖੋ, ਛੋਟੀ ਜਿਹੀ ਚਿੰਗਾਰੀ ਹੈ ਜਿਹੜੀ ਆ ਘਰ ਨੂੰ ਸਾੜ ਕੇ ਰੱਖ ਦਿੰਦੀ ਹੈ, ਉਹ ਚਿੰਗਾਰੀ ਨਸ਼ਾ ਹੈ। ਇਹ ਪੜ੍ਹਾਈ ਹੀ ਇੱਕ ਤਾਂਹੀਓ ਤੁਹਾਨੂੰ ਹਰੇਕ ਅਧਿਆਪਕ ਤੁਹਾਨੂੰ ਸਭ ਤੋਂ ਪਹਿਲਾਂ ਕਹਿੰਦਾ ਵੀ ਇਨਸਾਨ ਬਣਨਾ ਹੈ, ਪੜ੍ਹਾਈ ਤਾਂ ਬਾਅਦ ਦੀ ਗੱਲ ਹੈ, ਇਨਸਾਨ ਬਣਨਾ ਸਭ ਤੋਂ ਪਹਿਲੀ ਗੱਲ ਹੈ। ਇੱਕ ਚੰਗੇ ਇਨਸਾਨ ਬਣਨਾ, ਚੰਗੀ ਰਾਹ 'ਤੇ ਜਾਣਾ, ਬੁਰਾਈਆਂ ਤੋਂ ਬਚਣਾ, ਨਸ਼ਿਆਂ ਤੋਂ ਦੂਰ ਰਹਿਣਾ, ਇਹ ਸਭ ਤੋਂ ਪਹਿਲਾ ਕੰਮ ਹੈ। ਤੁਹਾਨੂੰ ਹਰ ਸਮੇਂ ਅਧਿਆਪਕ ਤੁਹਾਨੂੰ ਪ੍ਰੇਰਿਤ ਕਰਦੇ ਹੈ। ਪ੍ਰੇਰਿਤ ਵੀ ਸਵੇਰ ਵੇਲੇ ਕਹੀਦਾ, ਅਨੁਸ਼ਾਸਨ 'ਚ ਰਹੋ, ਚੰਗੀ ਆਦਤਾਂ ਅਪਣਾਓ, ਚੰਗੇ ਬਣੋ, ਤਾਂ ਜੋ ਜ਼ਿੰਦਗੀ 'ਚ ਤੁਸੀਂ ਚੰਗੇ ਇਨਸਾਨ ਬਣੋ। ਤਾਂ ਪਿਆਰੇ ਬੱਚੋ, ਅੱਜ ਆਪਾਂ ਇੱਕ ਸੇਧ ਲੈਣੀ ਹੈ ਕਿ ਜੋ ਵੀ ਕੋਈ ਤੁਹਾਡੇ ਆਸੇ-ਪਾਸੇ ਨਸ਼ਾ ਕਰਦਾ ਹੈ, ਆਪਾਂ ਉਹ ਤੋਂ ਕੋਹਾਂ ਦੂਰ ਦੀ ਹੋ ਕੇ ਜਾਣਾ ਹੈ। ਉਹ ਆਪਾਂ ਨੂੰ ਬੁਲਾਵੇਗਾ ਵੀ, ਆਪਣੇ ਵੱਲ ਖਿੱਚੂਗਾ ਵੀ, ਪਰ ਆਪਾਂ ਉਹਦੇ ਪਾਸੇ ਨਹੀਂ ਜਾਣਾ।
ਨਹੀਂ ਜਾਣਾ।
ਅੱਜ ਕੱਲ੍ਹ ਮੁੰਡੇ ਕੁੜੀਆਂ ਸਭ ਇੱਕੋ ਜਿਹੇ ਨੇ, ਇਕੱਲੇ ਕੁੜੀਆਂ ਵੀ ਨੇ ਤੇ ਇਕੱਲੇ ਮੁੰਡੇ ਵੀ ਨੇ, ਤੇ ਸਭ ਸਾਰੇ ਪਾਸੇ ਅੱਗ ਫੈਲੀ ਹੋਈ ਹੈ ਤੇ ਆਪਾਂ ਉਸ ਸੇਕ ਤੋਂ ਦੂਰ ਰਹਿਣਾ ਹੈ। ਕੋਸ਼ਿਸ਼ ਕਰੀਏ ਆਪਣੇ ਭੈਣ ਭਰਾ ਜਿਹੜੇ ਵੱਡੇ ਆ ਉਹਨਾਂ ਨੂੰ ਵੀ ਪ੍ਰੇਰਿਤ ਕਰਦੇ ਰਹੀਏ। ਕਹਿੰਦੇ ਨਾ ਕੋਈ ਗੱਲ ਨਹੀਂ ਹੁੰਦੀ, ਇੱਕ ਛੋਟਾ ਬੱਚਾ ਵੀ ਵੱਡੇ ਨੂੰ ਸਿੱਖਿਆ ਦੇ ਸਕਦਾ ਹੈ। ਹੋ ਸਕਦਾ ਤੁਹਾਡੀ ਗੱਲ ਉਹਦੇ ਅੱਜ ਵਾਲੀ ਘਟਨਾ ਤੁਸੀਂ ਉਹਨੂੰ ਸੁਣਾਓਗੇ, ਹੋ ਸਕਦਾ ਉਹ ਬਦਲ ਜੇ। ਅੱਜ ਤਾਂ ਉਹ ਛੋਟੇ ਜਿਹੇ ਨਸ਼ੇ ਵੱਲ, ਜਰਦੇ ਵੱਲ ਹੋ ਸਕਦਾ ਹੈ, ਬੀੜੀ ਸਿਗਰਟ ਵੱਲ ਹੋ ਸਕਦਾ ਹੈ, ਉਹ ਨਸ਼ਾ ਛੱਡਿਆ ਜਾ ਸਕਦਾ ਹੈ, ਸ਼ਰਾਬ ਛੱਡੀ ਜਾ ਸਕਦੀ ਹੈ, ਪਰ ਜਿਹੜਾ ਲਾਸਟ ਸਟੇਜ ਚਿੱਟਾ ਹੈ, ਇਹ ਪੁੱਤਰੋ ਛੱਡਿਆ ਨਹੀਂ ਜਾ ਸਕਦਾ। ਬਾਕੀ ਇਹਨਾਂ ਨੇ ਗੱਲ ਕਹੀ ਹੈ, ਜਿਹਨੇ ਇੱਕ ਵਾਰੀ ਲੈ ਲਿਆ ਉਹਦੀ ਜ਼ਿੰਦਗੀ ਬਰਬਾਦ ਹੈ, ਸਮਝ ਲਓ ਉਹਦਾ ਅੰਤ ਹੈ, ਉਹਦਾ ਕੋਈ ਸੋਲੂਸ਼ਨ ਨਹੀਂ। ਚਾਹੇ ਜਿੱਥੇ ਮਰਜ਼ੀ ਨਸ਼ਾ ਛੁਡਾਊ ਕੇਂਦਰ 'ਚ ਲੈ ਜਾਓ, ਉਹਨੇ ਨਸ਼ਾ ਨਹੀਂ ਛੱਡਣਾ। ਮੇਰੇ ਨਾਲ ਵੀ ਹੋਈ ਹੈ ਕਿ ਅਸੀਂ ਫਿਰ ਸਾਡਾ ਹੀ ਰਿਸ਼ਤੇਦਾਰ ਨੂੰ ਲੈ ਕੇ ਗਏ, ਫਰੀਦਕੋਟ ਰੱਖਿਆ, ਲਾਸਟ ਸਟੇਜ 'ਤੇ ਉਹਨਾਂ ਨੇ ਛੁੱਟੀ ਵੀ ਦੇ ਦਿੱਤੀ, ਠੀਕ ਹੋ ਗਿਆ, ਪਰ ਉਹ ਮੁਕਤਸਰ 'ਚ ਵੜਦੇ ਸਾਰ ਹੀ ਪਤਾ ਨਹੀਂ ਕਿਹੜੇ ਯਾਰ ਬੇਲੀਆਂ ਨੂੰ ਫੋਨ ਕੀਤਾ, ਅਸੀਂ ਤਾਂ ਘਰ ਬਾਅਦ 'ਚ ਪਹੁੰਚੇ ਤੇ ਪਹਿਲਾਂ ਟੀਕਾ ਲਾ ਕੇ ਘਰੇ ਆ ਗਿਆ। ਦੇਖੋ ਤੁਸੀਂ ਕੀ ਫਾਇਦਾ ਹੋਇਆ, ਸੱਤ ਦਿਨ ਉੱਥੇ ਧੱਕੇ ਖਾਧੇ, ਹਜੇ ਵੀ ਉਹਨੇ ਛੱਡਿਆ ਨਹੀਂ, ਉਹਦੀ ਜ਼ਿੰਦਗੀ ਬਰਬਾਦ ਹੋ ਜਾਣੀ, ਸਾਨੂੰ ਪਤਾ ਉਹਨੇ ਮਰਨਾ ਹੈ। ਚਾਰ ਕੁੜੀਆਂ, ਇੱਕ ਛੋਟਾ ਜਿਹਾ ਬੱਚਾ ਉਹਦੇ।
ਫਿਕਰ ਰਹਿੰਦਾ ਸਾਰਾ ਦਿਨ ਉਸ ਬੰਦੇ ਦਾ ਕਿ ਪਤਾ ਨਹੀਂ ਉਹ ਘਰੇ ਵਾਪਸ ਆਊਗਾ ਕਿ ਨਹੀਂ ਆਊਗਾ। ਮਾਂ ਪਿਓ ਖੱਪ ਖੱਪ ਕੇ ਹ- ਥੱਕ ਗਏ, ਪਰ ਉਹ ਹਜੇ ਲੀਹ ਤੇ ਨਹੀਂ ਆ ਰਿਹਾ। ਉਹਦਾ ਅੰਤ ਹੈ, ਪਤਾ ਹੈ ਸਾਨੂੰ ਵੀ ਉਹਨੇ ਮਰਨਾ ਹੈ। ਪਰ ਪਿਆਰੇ ਬੱਚੋ, ਤੁਸੀਂ ਇਸ ਚੀਜ਼ ਤੋਂ ਬਚ ਜਾਓਗੇ ਤਾਂ ਸਮਝੋ ਤੁਹਾਡੇ ਮਾਂ ਪਿਓ ਦੀ ਜਿਹੜੀ ਮਿਹਨਤ ਹੈ, ਉਹ ਸਫਲ ਹੈ। ਨੌਕਰੀ ਕਰਨੀ ਉਹ ਬਾਅਦ ਦੀ ਗੱਲ ਹੈ, ਪਰ ਜ਼ਿੰਦਗੀ ਨੂੰ ਆਪਦੀ ਨੂੰ ਸਹੀ ਲਾਈਨ ਤੇ ਲਿਆਓ, ਸਭ ਤੋਂ ਵੱਡੀ ਇਹੀ ਕਮਾਈ ਹੈ ਮਾਪਿਆਂ ਦੀ। ਕਰੋਗੇ? ਬਹੁਤ ਬਹੁਤ ਧੰਨਵਾਦ ਜੀ ਇੱਕ ਵਾਰ ਫੇਰ ਤੁਹਾਡਾ। ਬਾਕੀ ਜੀ ਅਸੀਂ ਕਰ ਲੈਣਾ।